ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗੁੜ ਤੇ ਆਟੇ ਦੀਆਂ ਮਿੱਠੀਆਂ ਮੱਠੀਆਂ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣੀਆਂ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਮਿੱਠੀਆਂ ਮੱਠੀਆਂ ਬਣਾਉਣ ਦੇ ਵਾਸਤੇ ਮੈਂ ਇੱਥੇ 2 ਕੋਲੀਆਂ ਕਣਕ ਦਾ ਆਟਾ ਲੈ ਲਿੱਤਾ। ਆਟਾ ਮੈਂ ਛਾਣ ਕੇ ਲਿਆ, ਨਾਲ ਹੀ ਇੱਕ ਕੋਲੀ ਮੈਂ ਇੱਥੇ ਗੁੜ ਦੀ ਲੈ ਲਿੱਤੀ ਹੈ ਤੇ 2 ਵੱਡੇ ਚਮਚ ਹਰੇ ਸੌਂਫ ਦੇ ਲੈ ਲਿੱਤੇ ਨੇ। ਸੌਂਫ ਆਪਾਂ ਸਵਾਦ ਦੇ ਲਈ ਪਾਏ ਨੇ, ਤੁਸੀਂ ਇੱਥੇ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਮੈਂ ਇੱਕ ਬਰਤਨ ਲੈ ਲਿਆ ਤੇ ਇਸ ਦੇ ਵਿੱਚ ਗਲਾਸ ਦਾ ਚੌਥਾ ਹਿੱਸਾ ਪਾਣੀ ਦਾ ਪਾ ਲਿੱਤਾ ਹੈ ਤੇ ਹੁਣ ਇਸ ਦੇ ਵਿੱਚ ਗੁੜ ਪਾ ਲਿੱਤਾ ਹੈ। ਗੁੜ ਪਾਉਣ ਤੋਂ ਬਾਅਦ ਮੀਡੀਅਮ ਫਲੇਮ ਤੇ ਇਸ ਨੂੰ ਪਿੰਗਾਰਾਂਗੇ। ਹੁਣ ਮੈਂ ਫਲੇਮ ਇੱਥੇ ਮੀਡੀਅਮ ਕਰ ਦਿੱਤੀ ਹੈ ਤੇ ਗੁੜ ਜਿਹੜਾ ਹੈਗਾ ਬਹੁਤ ਹੀ ਛੇਤੀ ਨਾਲ ਪਿੰਗਰਨਾ ਸ਼ੁਰੂ ਹੋ ਜਾਂਦਾ ਹੈ। ਆਪਾਂ ਪਾਣੀ ਥੋੜਾ ਇਸ ਕਰਕੇ ਪਾਇਆ ਇਹਦੇ ਵਿੱਚ ਕਿਉਂਕਿ ਗੁੜ ਵੀ ਪਾਣੀ ਛੱਡਣਾ ਸ਼ੁਰੂ ਕਰ ਦਿੰਦਾ ਹੈ। ਤੇ ਜਿਹੜੀਆਂ ਇਹ ਮੱਠੀਆਂ ਹੈਗੀਆਂ ਨੇ, ਬਿਸਕਿਟ ਤੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੁੰਦੀਆਂ ਨੇ ਤੇ ਬਿਸਕਿਟ ਤੋਂ ਵੀ ਜ਼ਿਆਦਾ ਇਹ ਸਵਾਦ ਲੱਗਦੀਆਂ ਨੇ। ਤੇ ਗੁੜ ਹੁਣ ਦੇਖੋ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ ਇੱਥੇ। ਤੇ ਹੁਣ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਇਸ ਨੂੰ ਠੰਡਾ ਹੋਣ ਦੇ ਲਈ ਰੱਖ ਦਾਂਗੇ। ਤੇ ਹੁਣ ਪਰਾਤ ਦੇ ਵਿੱਚ ਮੈਂ 2 ਕੋਲੀਆਂ ਆਟੇ ਦੀਆਂ ਪਾ ਲਿੱਤੀਆਂ ਨੇ, ਨਾਲ ਹੀ ਇਸ ਦੇ ਹਰੇ ਸੌਂਫ ਵੀ ਪਾ ਲੈਣੇ ਨੇ ਤੇ 2 ਵੱਡੇ ਚਮਚ ਮੈਂ ਇੱਥੇ ਰਿਫਾਈਨਡ ਤੇਲ ਦੇ ਵੀ ਪਾ ਰਹੀ ਹਾਂ। ਤੁਸੀਂ ਰਿਫਾਈਨਡ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਵੀ ਇੱਥੇ ਪਾ ਸਕਦੇ ਹੋ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਮੱਠੀਆਂ ਦੇ ਲਈ ਜਿਹੜਾ ਆਟਾ ਗੁੰਨਣਾ ਹੈ ਉਹ ਸਖਤ ਗੁੰਨਣਾ ਹੈ, ਨਾਰਮਲ ਰੋਟੀ ਦੀ ਤਰ੍ਹਾਂ ਆਟਾ ਨਹੀਂ ਗੁੰਨਣਾ, ਸਖਤ ਡੋ ਇਹਦਾ ਤਿਆਰ ਕਰਾਂਗੇ। ਜੇ ਇਹਦਾ ਆਟਾ ਆਪਾਂ ਨਰਮ ਗੁੰਨਿਆ ਤਾਂ ਮੱਠੀਆਂ ਪੂੜੀ ਦੀ ਤਰ੍ਹਾਂ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੱਠੀਆਂ ਨੂੰ ਫੁਲਾਣਾ ਨਹੀਂ ਹੈ ਬਿਲਕੁਲ ਵੀ, ਇਸੇ ਲਈ ਆਟਾ ਸਖਤ ਗੁੰਨ ਕੇ ਤਿਆਰ ਕਰਨਾ ਹੈ। ਤੇ ਹੁਣ ਇਹ ਸਾਰੀਆਂ ਚੀਜ਼ਾਂ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਨੇ ਤੇ ਜਿਹੜਾ ਗੁੜ ਵਾਲਾ ਪਾਣੀ ਹੈਗਾ ਉਹ ਵੀ ਠੰਡਾ ਹੋ ਚੁੱਕਾ ਹੈ। ਤੇ ਇਸ ਨੂੰ ਛਾਣ ਕੇ ਪਾਵਾਂਗੇ ਇਸ ਦੇ ਵਿੱਚ, ਤਾਂ ਜੋ ਗੁੜ ਦੇ ਵਿੱਚ ਕੋਈ ਮਿੱਟੀ ਹੋਏ ਤਾਂ ਉਹ ਇਸ ਦੇ ਵਿੱਚ ਨਾ ਜਾਏ, ਆਟੇ ਦੇ ਵਿੱਚ ਉਹ ਨਾ ਜਾਏ। ਇਸ ਲਈ ਗੁੜ ਨੂੰ ਹਮੇਸ਼ਾ ਛਾਣ ਕੇ ਹੀ ਪਾਈਦਾ, ਕਿਉਂਕਿ ਗੁੜ ਦੇ ਵਿੱਚ ਥੋੜੀ ਬਹੁਤ ਮਿੱਟੀ ਹਮੇਸ਼ਾ ਹੁੰਦੀ ਹੈ, ਇਸ ਲਈ ਇਹਨੂੰ ਛਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਬਿਲਕੁਲ ਜਿਹੜੇ ਤਰੀਕੇ ਨਾਲ ਮੈਂ ਦੱਸ ਰਹੀ ਹਾਂ ਇਸੇ ਤਰੀਕੇ ਨਾਲ ਹੀ ਆਟਾ ਗੁੰਨਣਾ। ਜੇ ਆਟਾ ਸਖਤ ਗੁੰਨਿਆ ਗਿਆ ਹੋਏਗਾ ਤਾਂ ਹੀ ਮੱਠੀਆਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣੀਆਂ ਨੇ। ਤੇ ਗੁੜ ਵਾਲਾ ਪਾਣੀ ਵੀ ਬਿਲਕੁਲ ਮਿਕਸ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਸਖਤ ਆਟਾ ਗੁੰਨ ਲੈਣਾ।
ਇਸ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਦੇਖੋ, ਬਹੁਤ ਹੀ ਜਲਦੀ ਇਹ ਆਟਾ ਇਕੱਠਾ ਹੋ ਗਿਆ ਤੇ ਬਹੁਤ ਹੀ ਜਲਦੀ ਇਹ ਆਟਾ ਗੁੰਨਿਆ ਗਿਆ। ਤੇ ਆਟਾ ਗੁੰਨਣ ਲੱਗੇ ਮੈਂ ਵਿੱਚ ਵਿੱਚ ਆਪਣੇ ਹੱਥ ਦੇ ਉੱਪਰ ਥੋੜਾ ਜਿਹਾ ਤੇਲ ਲਗਾ ਲਿਆ ਸੀ ਤਾਂ ਜੋ ਇਹ ਆਟਾ ਹੱਥਾਂ ਨਾਲ ਚਿਪਕੇ ਨਾ। ਹੁਣ ਇਸ ਆਟੇ ਦੇ ਦੋ ਹਿੱਸੇ ਕਰ ਲਿੱਤੇ ਨੇ ਮੈਂ ਤੇ ਬਾਕੀ ਦਾ ਜਿਹੜਾ ਆਟਾ ਇਹ ਵਾਲਾ ਹੁਣ ਢੱਕ ਕੇ ਰੱਖ ਦਾਂਗੇ। ਇੱਕ ਹਿੱਸੇ ਦਾ ਇਸ ਤਰ੍ਹਾਂ ਵੱਡਾ ਸਾਰਾ ਪੇੜਾ ਬਣਾ ਲੈਣਾ ਤੇ ਹੁਣ ਇਸ ਨੂੰ ਵੇਲਾਂਗੇ। ਇਸ ਨੂੰ ਆਪਾਂ ਨੋਰਮਲ ਰੋਟੀ ਦੀ ਤਰ੍ਹਾਂ ਨਹੀਂ ਵੇਲਣਾ, ਜਿਵੇਂ ਮੱਕੀ ਦੀ ਰੋਟੀ ਵੇਲੀ ਦੀ ਹੈ ਓਨਾ ਕੁ ਮੋਟਾ ਹੀ ਇਸ ਨੂੰ ਵੇਲਣਾ। ਮੱਕੀ ਦੀ ਰੋਟੀ ਜਿੰਨਾ ਇਹਨੂੰ ਮੋਟਾ ਰੱਖਾਂਗੇ। ਤੇ ਮੈਂ ਇੱਥੇ ਇਸ ਦਾ ਦੇਖੋ ਇਸ ਤਰ੍ਹਾਂ ਵੱਡਾ ਜਿਹਾ ਫੁਲਕਾ ਵੇਲ ਲਿੱਤਾ ਤੇ ਹੁਣ ਇਸ ਦੀ ਕਟਿੰਗ ਕਰਨੀ ਸ਼ੁਰੂ ਕਰਦੇ ਹਾਂ। ਮੈਂ ਇਸ ਤਰ੍ਹਾਂ ਇੱਕ ਛੋਟਾ ਢੱਕਣ ਲੈ ਲਿਆ, ਮੈਂ ਇਸੇ ਹਿਸਾਬ ਨਾਲ ਕਟਿੰਗ ਕਰਾਂਗੀ। ਜੇ ਤੁਸੀਂ ਮੱਠੀਆਂ ਵੱਡੀਆਂ ਬਣਾਉਣੀਆਂ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਢੱਕਣ ਵੱਡਾ ਲੈ ਸਕਦੇ ਹੋ ਜਾਂ ਫਿਰ ਤੁਸੀਂ ਗਲਾਸ ਲੈ ਸਕਦੇ ਹੋ। ਗਲਾਸ ਦੀ ਸਹਾਇਤਾ ਨਾਲ ਵੀ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਨਿਸ਼ਾਨ ਲੱਗ ਰਹੇ ਨੇ। ਢੱਕਣ ਨਾਲ ਕਟਿੰਗ ਕਰਨ ਨਾਲ ਜਾਂ ਗਲਾਸ ਨਾਲ ਕਟਿੰਗ ਕਰਨ ਨਾਲ ਮੱਠੀਆਂ ਦਾ ਸਾਈਜ਼ ਇੱਕ ਬਰਾਬਰ ਆਉਂਦਾ, ਜਿਹੜਾ ਕਿ ਦੇਖਣ 'ਚ ਵੀ ਬਹੁਤ ਵਧੀਆ ਲੱਗਦਾ ਹੈ। ਖਾਣ 'ਚ ਤਾਂ ਇਹ ਹੁੰਦਾ ਹੀ ਵਧੀਆ, ਮੱਠੀਆਂ ਹੁੰਦੀਆਂ ਹੀ ਵਧੀਆ ਨੇ, ਪਰ ਇਹ ਦੇਖਣ 'ਚ ਵੀ ਬਹੁਤ ਵਧੀਆ ਲੱਗਦੀਆਂ ਨੇ। ਤੇ ਸਾਈਡ ਵਾਲਾ ਆਟਾ ਸਾਰਾ ਉਤਾਰ ਲਿੱਤਾ ਤੇ ਦੇਖੋ ਮੱਠੀਆਂ ਦੀ ਕਟਿੰਗ ਕਿੰਨੀ ਜ਼ਿਆਦਾ ਵਧੀਆ ਤੇ ਬਿਲਕੁਲ ਇੱਕੋ ਜਿਹੀ ਹੋਈ ਏ। ਤੇ ਹੁਣ ਮੈਂ ਇੱਕ ਸਾਈਡ ਤੇ ਕੜਾਈ ਦੇ ਵਿੱਚ ਸਰੋਂ ਦਾ ਤੇਲ ਵੀ ਰੱਖ ਲਿੱਤਾ ਗਰਮ ਹੋਣ ਲਈ ਤੇ ਦੇਖੋ ਮੱਠੀਆਂ ਦੀ ਕਟਿੰਗ ਵੀ ਸਾਰੀ ਹੋ ਗਈ ਹੋਈ ਏ। ਤੇ ਇਸ ਦੀ ਮੈਂ ਸਾਰੀ ਕੁੜੱਤਣ ਪਹਿਲਾਂ ਕੱਢ ਲਿੱਤੀ ਹਾਈ ਫਲੇਮ ਤੇ, ਫਿਰ ਇਸ ਨੂੰ ਥੋੜੀ ਦੇਰ ਲਈ ਠੰਡਾ ਹੋਣ ਲਈ ਰੱਖ ਦਿੱਤਾ ਸੀ। ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋ ਗਿਆ ਤੇ ਦੁਬਾਰਾ ਤੋਂ ਇਸ ਨੂੰ ਮੀਡੀਅਮ ਫਲੇਮ ਤੇ ਰੱਖ ਦਿੱਤਾ, ਕਿਉਂਕਿ ਮੱਠੀਆਂ ਜਿਹੜੀਆਂ ਹੈਗੀਆਂ ਨੇ ਮੀਡੀਅਮ ਫਲੇਮ ਦੇ ਵਿੱਚ ਹੀ ਚੰਗੀ ਤਰ੍ਹਾਂ ਫਰਾਈ ਹੁੰਦੀਆਂ ਨੇ। ਇਸ ਲਈ ਪਹਿਲਾਂ ਕੁੜੱਤਣ ਕੱਢ ਲਓ, ਫਿਰ ਗੈਸ ਦੀ ਫਲੇਮ ਬੰਦ ਕਰਕੇ ਫਿਰ ਦੁਬਾਰਾ ਜਦੋਂ ਠੰਡਾ ਹੋ ਜਾਏਗਾ ਥੋੜਾ ਜਿਹਾ, ਦੁਬਾਰਾ ਤੋਂ ਗੈਸ ਦੀ ਫਲੇਮ ਮੀਡੀਅਮ ਫਲੇਮ ਤੇ ਕਰ ਦੇਣੀ ਹੈ। ਤੇ ਦੇਖੋ ਹੌਲੀ ਹੌਲੀ ਜਿਵੇਂ ਮੱਠੀਆਂ ਨੂੰ ਸੇਕ ਲੱਗਣਾ ਸ਼ੁਰੂ ਹੁੰਦਾ ਤੇ ਮੱਠੀਆਂ ਉੱਪਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹੀ ਨਿਸ਼ਾਨੀ ਹੈ ਕਿ ਮੱਠੀਆਂ ਨੂੰ ਸੇਕ ਲੱਗਣਾ ਸ਼ੁਰੂ ਹੋ ਗਿਆ। ਤੇ ਹੌਲੀ ਹੌਲੀ ਕਰਕੇ ਇਸ ਨੂੰ ਪਰਤਣਾ ਸ਼ੁਰੂ ਕਰ ਦੇਣਾ। ਬਹੁਤ ਜ਼ੋਰ ਜ਼ੋਰ ਦੀ ਨਹੀਂ ਇਸ ਨੂੰ ਪਰਤਣਾ, ਨਹੀਂ ਤਾਂ ਮੱਠੀਆਂ ਟੁੱਟ ਜਾਂਦੀਆਂ ਨੇ। ਜਿਵੇਂ ਜਿਵੇਂ ਇਸ ਨੂੰ ਸੇਕ ਲੱਗੇਗਾ ਉਸੇ ਤਰ੍ਹਾਂ ਹੀ ਇਸ ਨੂੰ ਪਰਤਦੇ ਜਾਣਾ। ਤੇ ਮੱਠੀਆਂ ਸਰ੍ਹੋਂ ਦੇ ਤੇਲ ਵਿੱਚ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਦੀਆਂ ਨੇ ਤੇ ਸਰ੍ਹੋਂ ਦੇ ਤੇਲ ਦੀਆਂ ਮੱਠੀਆਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਨੇ। ਤੇ ਮੱਠੀਆਂ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਫਰਾਈ ਹੋ ਗਈਆਂ ਨੇ ਤੇ ਕਲਰ ਵੀ ਬਹੁਤ ਵਧੀਆ ਆ ਗਿਆ। ਤੇ ਮੈਂ ਇਸ ਤਰ੍ਹਾਂ ਇੱਕ ਛੰਨੀ ਦੇ ਵਿੱਚ ਇਸ ਨੂੰ ਕੱਢ ਲਿਆ ਤਾਂ ਜੋ ਜਿੰਨਾ ਵੀ ਇਹਦਾ ਐਕਸਟਰਾ ਆਇਲ ਹੈਗਾ ਉਹ ਨਿਕਲ ਜਾਏ। ਤੇ ਦੇਖੋ ਮੱਠੀਆਂ ਕਿੰਨੀਆਂ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈਆਂ ਨੇ।